ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲਿਆਂ ਤੋਂ ਬਾਅਦ ਪੰਜਾਬ ਦੇ ਵਿੱਚ ਅਲਰਟ ਹੈ। ਸੋ ਜੰਮੂ ਅਤੇ ਕਸ਼ਮੀਰ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵਧਾਈ ਗਈ ਹੈ ਸੁਰੱਖਿਆ। ਦੱਸਦੇ ਕਿ ਪੰਜਾਬ ਦੇ ਵਿੱਚ ਸੁਰੱਖਿਆ ਨੂੰ ਵਧਾਇਆ ਗਿਆ ਹੈ। ਸੋ ਗੁਰਦਾਸਪੁਰ ਦੇ ਵਿੱਚ ਮਕੌੜਾ ਪੱਤਣ ਦੇ ਪਾਰ ਪਿੰਡਾਂ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਸ਼ੱਕੀਆਂ ਦੇ ਘਰ ਦੇ ਵਿੱਚ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਛਾਪੇਮਾਰੀ। ਜੰਮੂ ਕਸ਼ਮੀਰ 'ਚ 3 ਦਿਨਾਂ ਦੇ ਵਿੱਚ ਤਿੰਨ ਥਾਵਾਂ ਤੇ ਹੋਏ ਨੇ ਅੱਤਵਾਦੀ ਹਮਲੇ। ਪੰਜਾਬ ਦੇ ਸਾਰੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਵਧਾਈ ਗਈ ਹੈ ਸਖਤੀ। ਸੋ ਜੰਮੂ ਕਸ਼ਮੀਰ 'ਚ ਅੱਤਵਾਦੀ ਹਮਲੇ ਤੋਂ ਬਾਅਦ ਪੰਜਾਬ 'ਚ ਅਲਰਟ ਜਾਰੀ ਹੈ, ਜਿੱਥੇ ਕਿ ਸੁਰੱਖਿਆ ਨੂੰ ਵਧਾ ਦਿੱਤਾ ਗਿਆ ਹੈ। ਜੰਮੂ ਕਸ਼ਮੀਰ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਤੇ ਗੁਰਦਾਸਪੁਰ ਦੇ ਵਿੱਚ ਮਕੌੜਾ ਪੱਤਨ ਦੇ ਪਾਰ ਪਿੰਡਾਂ ਦੇ ਵਿੱਚ ਵੀ ਸਰਚ ਆਪਰੇਸ਼ਨ ਜਿਹੜਾ ਕਿ ਜਾਰੀ ਰੱਖਿਆ ਹੋਇਆ ਹੈ। ਸ਼ੱਕੀਆਂ ਦੇ ਘਰਾਂ ਦੇ ਵਿੱਚ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੰਜਾਬ ਦੇ ਸਾਰੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਸਖਤੀ ਕੀਤੀ ਗਈ ਹੈ, ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਜੰਮੂ ਕਸ਼ਮੀਰ 'ਚ 3 ਦਿਨਾਂ ਦੇ ਵਿੱਚ ਤਿੰਨ ਥਾਵਾਂ ਤੇ ਹੋਏ ਨੇ ਅੱਤਵਾਦੀ ਹਮਲੇ, ਜਿਸ ਦੇ ਕਰਕੇ ਪੰਜਾਬ ਅਲਰਟ ਮੋਡ ਤੇ ਹੈ।
ਅੱਜ ਦੀਨਾਨਗਰ ਦਾ ਜਿਹੜਾ ਸਬ ਡਿਵੀਜ਼ਨ ਹੈ ਸਾਡਾ, ਉੱਥੇ ਡੀਐਸਪੀ ਦੀਨਾਨਗਰ, ਡੀਐਸਪੀ ਹੈੱਡਕੁਆਟਰ, ਐਸਐਚਓ ਤੇ ਸਾਰੀ ਫੋਰਸ ਨੂੰ ਲੈ ਕੇ ਅਸੀਂ ਐਸਓਜੀ ਨੂੰ ਲੈ ਕੇ ਜਿਹੜਾ ਹੈ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਬੇਸਿਕ ਸਾਡਾ ਪਰਪਸ ਹੈਗਾ ਕਿ ਜਿਹੜੇ ਰੀਸੈਂਟ ਟੈਰਰਿਸਟ ਐਕਟੀਵਿਟੀਜ਼ ਹੋਈ ਹੈ ਜੰਮੂ ਕਸ਼ਮੀਰ ਦੇ ਵਿੱਚ, ਉਹਦੇ ਮੱਦੇਨਜ਼ਰ ਕੋਈ ਵੀ ਬੰਦਾ ਜੋ ਕਿ anti social, anti national element ਜੋ ਕਿੱਥੋਂ ਕੋਈ ਬਾਰਡਰ ਕ੍ਰਾਸ ਕਰਕੇ ਜਾਂ ਕੋਈ ਹੋਰ ਤਰੀਕੇ ਨਾਲ ਇਲੀਗਲ ਰਸਤੇ ਨਾਲ ਇੱਥੇ ਆ ਕੇ ਆਪਣਾ ਅਗਰ ਉਹਨੇ ਉਹ ਬਣਾਇਆ ਹੈ, ਕੋਈ ਠਹਿਰ ਬਣਾਈ, ਉਹਨੂੰ ਫਾਈਂਡ ਆਊਟ ਕਰਨਾ। ਇਹ ਜਨਰਲ ਕੋਆਰਡੀਨੇਟ ਸਰਚ ਆਪਰੇਸ਼ਨ ਹੀ ਹੈ, ਕਿਉਂਕਿ ਚਾਰੋਂ ਪਾਸੇ ਜਿਹੜਾ ਹੈ ਅਲਰਟ ਚੱਲ ਰਿਹਾ, ਇਸ ਕਰਕੇ ਅਸੀਂ ਆਪਣੀ ਫੋਰਸ ਨੂੰ ਵੀ ਅਲਰਟ ਤੇ ਰੱਖਿਆ। ਜਿਹੜੇ ਵੀ ਬਾਹਰ ਦੇ ਬੰਦੇ ਕੋਈ ਇੱਥੇ ਆ ਕੇ ਰਹਿ ਰਹੇ ਹੈ ਜਾਂ ਕੋਈ ਆਊਟਸਾਈਡ ਸੈਟਲਮੈਂਟ ਬਣੀ ਹੋਈ ਹੈ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ। ਕਿਤੇ ਕੋਈ ਇਲੀਗਲ ਵੈਪਨ ਜਾਂ ਇਲੀਗਲ ਜੋ ਡਰੱਗਸ ਵਗੈਰਾ, ਨਾਰਕੋਟਿਕਸ ਮਿਲੂਗੀ ਤਾਂ ਉਹਦੀ ਐਸ ਪਰ ਲਾਅ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ।
ਇਲਾਕੇ ਦੇ ਲੋਕਾਂ ਨੂੰ ਆਪਾਂ
ਇਲਾਕੇ ਦੇ ਲੋਕਾਂ ਨੂੰ ਇਹੀ ਰਿਕੁਐਸਟ ਹੈਗੀ ਕਿ ਉਹ ਇਸ ਚੀਜ਼ ਤੇ ਨਜ਼ਰ ਰੱਖੇ, ਉਹ ਵੀ ਅਲਰਟ ਰਹਿਣ ਤੇ ਪੁਲਿਸ ਦੇ ਨਾਲ ਜਾਣਕਾਰੀ ਸਾਂਝਾ ਕਰਨ। ਕਿੱਥੇ ਵੀ ਕੋਈ ਬਾਹਰ ਦਾ ਬੰਦਾ ਉਹਨਾਂ ਨੂੰ ਨਜ਼ਰ ਆਉਂਦਾ ਤਾਂ ਉਹ ਇਮੀਡੀਏਟਲੀ ਆਪਣੇ ਐਸਐਚਓ, ਡੀਐਸਪੀ ਸਾਹਿਬ ਨੂੰ ਫੋਨ ਕਰਕੇ ਦੱਸਣ, ਤਾਂ ਕਿ ਉਹਨਾਂ ਦੇ ਖਿਲਾਫ ਜਿਹੜੀ ਕੋਈ ਜੋ ਕੋਈ ਇਲੀਗਲ ਐਕਟੀਵਿਟੀ ਦੇ ਵਿੱਚ ਮਿਲੂਗਾ ਤਾਂ ਐਸ ਪਰ ਲਾਅ।